ਹਾਂਜੀ, ਆਪਾਂ ਚੱਲਦੇ ਹਾਂ ਜੀ ਬਾਜ਼ਾਰ। ਬੱਚੇ ਸਵੇਰ ਦੇ ਰੌਲਾ ਪਾਈ ਜਾ ਰਹੇ ਸੀਗੇ, ਗਏ ਹੋਏ ਸੀਗੇ ਜੀ ਸਵਾਰੀ ਲੈ ਕੇ, ਹੁਣ ਆਏ ਆ ਤੇ ਚਲੋ ਆਪਾਂ ਬਾਜ਼ਾਰੋਂ ਹਨਾ ਜਵਾਕਾਂ ਨੂੰ ਕੁਛ ਲਿਆ ਦਈਏ। ਤੁਹਾਨੂੰ ਪਤਾ ਜਵਾਕਾਂ ਨੂੰ ਬੜਾ ਚਾਅ ਹੁੰਦਾ, ਪਰ ਨਵਜੋਤ ਤਾਂ ਜੀ ਸਵੇਰ ਦਾ ਹੀ ਫਿਰ ਵੀ ਚਲਾਈ ਜਾਂਦਾ ਬੰਬ ਇੱਥੇ ਦੁਕਾਨ ਤੋਂ ਲਿਆ ਕੇ। ਚਲੋ ਇਹਨਾਂ ਨੂੰ ਬਾਜ਼ਾਰੋਂ ਵੀ ਲਿਆ ਦਿੰਦੇ ਆ ਨਾ। ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਆਪਣੇ ਵੀ ਦਿਵਾਲੀ ਦੀਆਂ ਸਫਾਈਆਂ ਸ਼ੁਰੂ ਹੋ ਗਈਆਂ ਜੀ।
ਤੇ ਇਹਦੇ ਨਾਲ ਸਾਰੀ ਮਿੱਟੀ ਮੁੱਟੀ ਜੀ ਸਾਫ਼ ਹੋ ਜੂਗੀ ਨਾ, ਬਹੁਤ ਗੰਦੀ ਜਿਹੀ ਹੋਰ ਪਈ ਸੀ, ਜਿਵੇਂ ਗਾਵਾਂ ਗੂਮਾਂ ਜੀ ਨਾ ਠੱਠੇ ਠੁੱਠੇ ਜਿਵੇਂ ਗੋਬਰ ਕਰ ਦਿੰਦੇ ਉਹ ਐਨ ਜੰਮ ਜਾਂਦਾ। ਹੁਣ ਇਹਦੇ ਨਾਲ ਚਲੋ ਸਾਫ਼ ਜਿਹਾ ਹੋ ਜੂਗਾ ਨਾ। ਦੇਖਿਓ ਜੀ ਕਿੰਨਾ ਵਧੀਆ ਨਾ, ਨਾਲੇ ਝਾੜੂ ਲਾਉਣ ਦੀ ਲੋੜ ਨਹੀਂ ਪਈ ਜੀ, ਪ੍ਰੈਸ਼ਰ ਨਾਲ ਹੀ ਹੈ ਨਾ, ਨਾਲੇ ਚਲੋ ਸਾਫ਼ ਹੋ ਗਿਆ ਨਾ, ਝਾੜੂ ਵੀ ਜਿਵੇਂ ਲੱਗ ਗਿਆ ਉਵੇਂ। ਗਮਲੇ ਸੀਗੇ ਜੀ ਤੇ ਗਮਲੇ ਚੱਕ ਕੇ ਆਪਾਂ ਇੱਥੇ ਛੱਤ ਇੱਧਰ ਉੱਪਰ ਕੰਧ ਤੇ ਰੱਖਤੇ ਜੀ, ਸੌਰੀ ਇੱਧਰ ਕੰਧ ਤੇ ਰੱਖਤੇ ਸੀਗੇ। ਉੱਪਰੋਂ ਵੀ ਜੀ ਝਾੜੂ ਝੂੜੂ ਲਾਇਆ ਜਾਂਦਾ ਸੀਗਾ ਸਮਾਰ ਕੇ ਸਾਰਾ। ਗਮਲੇ ਜੀ ਇੱਥੇ ਰੱਖਤੇ ਸੀਗੇ, ਉਹਨਾਂ ਪਹਿਲਾਂ ਬਾਹਰ ਪਏ ਸੀ ਜਿਵੇਂ ਤੁਹਾਨੂੰ ਪਤਾ ਹੀ ਆ ਨਾ। ਤੇ ਇੱਧਰ ਤਾਂ ਤੁਹਾਨੂੰ ਪਤਾ ਹੀ ਜਿਵੇਂ ਕਰਤੀਆਂ ਸੀਗੀਆਂ ਜੀ ਆਪਣੇ ਸਫਾਈਆਂ, ਬਸ ਥੋੜ੍ਹਾ ਜਿਹਾ ਇੱਥੇ ਰਹਿ ਗਿਆ ਜੀ, ਇਹ ਸੈਟਿੰਗ ਰਹਿ ਗਈ ਮਾੜੀ ਜਿਹੀ ਕਰਨ ਵਾਲੀ, ਉੱਦਾਂ ਸਾਫ਼ ਸਫਾਈਆਂ ਸਾਰਾ ਜੀ ਆਪਣੇ ਹੋ ਗਿਆ ਸੀਗਾ ਇੱਧਰ ਵੀ। ਹਾਂਜੀ, ਆਪਣੀ ਗੁਰਲੀਨ ਕੌਰ ਬਣਾਉਣ ਲੱਗੀ ਆ ਭੈਣ ਜੀ ਰੰਗੋਲੀ, ਤੇ ਨਵਜੋਤ ਇੱਧਰ ਚਲਾ ਰਿਹਾ ਬੰਬ।
ਹਾਂਜੀ, ਗੁਰਲੀਨ ਤਾਂ ਨਾ ਚਲੋ ਰੰਗੋਲੀ ਬਣਾ ਰਹੀ ਆ, ਸੁੱਕੀਆਂ ਚੀਜ਼ਾਂ ਨੇ ਇਹਦੇ ਕੋਲੇ। ਤੇ ਆਹ ਨਵਜੋਤ ਦੇਖ ਲਓ ਜੀ, ਆਹ ਨਵਜੋਤ ਦੇ ਤਾਂ ਪੁੱਠੇ ਕੰਮ ਹੁੰਦੇ ਆ, ਇਹ ਤਾਂ ਰੰਗ ਰੁੰਗ ਘੋਲ ਕੇ ਪਤਾ ਨਹੀਂ ਕੀ ਕੀ ਕੁਛ ਕਰਦਾ ਨੇ, ਇਹਦੇ ਤਾਂ ਪੁੱਠੇ ਹੀ ਕੰਮ ਹੁੰਦੇ ਆ। ਗੁਰਲੀਨ ਚਲੋ ਵਧੀਆ ਨਾ, ਸੁੱਕੀ ਚੀਜ਼ ਆ ਨਾ ਇਹਦੇ ਕੋਲ, ਇਹ ਵਧੀਆ ਨਾ ਕਰਦੀ ਆ।
ਹਾਂਜੀ, ਆਪਾਂ ਚੱਲਦੇ ਹਾਂ ਜੀ ਬਾਜ਼ਾਰ। ਬੱਚੇ ਸਵੇਰ ਦੇ ਰੌਲਾ ਪਾਈ ਜਾ ਰਹੇ ਸੀਗੇ, ਗਏ ਹੋਏ ਸੀਗੇ ਜੀ ਸਵਾਰੀ ਲੈ ਕੇ, ਹੁਣ ਆਏ ਆ ਤੇ ਚਲੋ ਆਪਾਂ ਬਾਜ਼ਾਰੋਂ ਹਨਾ ਜਵਾਕਾਂ ਨੂੰ ਕੁਛ ਲਿਆ ਦਈਏ। ਤੁਹਾਨੂੰ ਪਤਾ ਜਵਾਕਾਂ ਨੂੰ ਬੜਾ ਚਾਅ ਹੁੰਦਾ, ਪਰ ਨਵਜੋਤ ਤਾਂ ਜੀ ਸਵੇਰ ਦਾ ਹੀ ਫਿਰ ਵੀ ਚਲਾਈ ਜਾਂਦਾ ਬੰਬ ਇੱਥੇ ਦੁਕਾਨ ਤੋਂ ਲਿਆ ਕੇ। ਚਲੋ ਇਹਨਾਂ ਨੂੰ ਬਾਜ਼ਾਰੋਂ ਵੀ ਲਿਆ ਦਿੰਦੇ ਆ ਨਾ। ਚਲੋ ਠੀਕ ਆ ਗੁਰਲੀਨ, ਮਿਲਦੇ ਆ ਜੀ ਆਪਾਂ ਬਾਜ਼ਾਰ ਜਾ ਕੇ।
ਆਪਣੀ ਸੜਕ ਤੇ ਵੀ ਐ ਲੱਗਿਆ ਹੋਇਆ ਵਾ। ਮੈਨੂੰ ਤਾਂ
ਹਾਂਜੀ, ਦੇਖੋ ਜੀ ਆਪਣੀ ਸੜਕ ਤੇ ਵੀ ਖੂਬ ਰੌਣਕਾਂ ਲੱਗੀਆਂ ਹੋਈਆਂ। ਮੈਂ ਤਾਂ ਹੁਣ ਨਿਕਲੀ ਆ ਬਾਹਰ ਜੀ।
ਮੁਝੇ ਪਤਾ ਚਲਾ ਹੈ।
ਐਨ ਵਧੀਆ ਰੌਣਕਾਂ ਨੇ ਜੀ ਇੱਧਰ ਵੀ।
ਦੇਖੋ ਜੀ, ਸਾਡੇ ਸੰਗਰੂਰ ਸ਼ਹਿਰ ਦੀਆਂ ਰੌਣਕਾਂ।
ਇਹ ਤਾਂ ਮੰਡੀ ਆ ਫਰੂਟ ਵਾਲੀ।
ਘੁੰਮ ਰਿਹਾ ਮੰਡੀ ਆ, ਚਲੋ ਜੋ ਵੀ ਹੈਗੇ ਆ। ਹਜੇ ਜਾਵਾਂਗੇ ਜੀ, ਪਹਿਲਾਂ ਆਪਾਂ ਮੰਡੀ 'ਚ ਹੀ ਆ ਗਏ ਸਮਾਨ ਲੈਣ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ।
ਉਹ ਫਰੂਟ ਦਾ ਨਾਂ ਕੀ ਹੁੰਦਾ? ਮੈਂ ਭੁੱਲ ਜਾਂਦੀ ਆ।
ਉਹ ਕੀ ਕਹਿੰਦੇ ਹੁੰਦੇ ਆ?
ਰੋਸ਼ੀਆ।
ਡੈਡੀ ਨੂੰ ਪਤਾ ਹੋਣਾ ਤੇਰੇ। ਕੀ ਕਹਿੰਦੇ ਹੁੰਦੇ ਉਹਨਾਂ ਨੂੰ?
ਨਹੀਂ,
ਨਹੀਂ ਨਹੀਂ, ਸੀਤਾਫਲ ਨਹੀਂ, ਆਹ ਦੂਜਾ ਡਰੈਗਨ।
ਇਹਦਾ ਵਾ ਡਰੈਗਨ ਆ ਵਾ ਆ ਸੀਤਾਫਲ ਆ।
ਡਰੈਗਨ ਆਹ ਸੀਤਾਫਲ ਆ ਨਾ।
ਅੰਕਲ ਕੋਲ ਪਿਛਲੀ ਵਾਰ ਵੀ ਸੀ ਹਨਾ।
ਆਪਾਂ ਪਿਛਲੀ ਵਾਰੀ ਵੀ ਇਹਨਾਂ ਕੋਲ ਹੀ ਆਏ ਸੀ ਮੈਨੂੰ ਲੱਗਦਾ।
ਸੀਤਾਫਲ ਲੈ ਕੇ ਚੱਲੀਏ।
भैया, Gurleen Mehra vlogs को सब्सक्राइब कर लो।
ਕਾਹਦੇ ਵਾਸਤੇ ਬਣਾ ਰਹੇ ਹੋ?
Gurleen Mehra vlogs.
ਮਟਰ ਬਹੁਤ ਟੇਸਟੀ ਆ ਜੀ। ਮਠਿਆਈ ਲੈਣ ਗਏ ਸੀ ਜੀ, ਉੱਥੋਂ ਮਟਰ ਲੈ ਕੇ ਦੇਖੇ, ਖਾ ਕੇ ਬਹੁਤ ਟੇਸਟੀ ਸੀਗੇ, ਫਿਰ ਮਟਰ ਲੈ ਲਏ। ਹੁਣ ਅਸੀਂ ਸਾਰੇ ਮਟਰ ਖਾ ਰਹੇ ਹਾਂ ਜੀ। ਮਟਰ ਬਹੁਤ ਟੇਸਟੀ ਆ। ਨਵਜੋਤ ਦੇ ਜੀ ਆ ਭੱਜਿਆ ਕੀ ਦਿਖਾਈ ਨਵਜੋਤ, ਪਟਾਕੇ ਚਲਾਉਂਦਾ ਸੀ ਜੀ ਇਹਦੇ।
ਉਹ ਅਹ, ਸੇਕਾ ਚੜ ਗਿਆ ਜੀ। ਉਹ ਅਸਤ ਉਹ ਚੱਕਰੀ ਚੱਕਰੀ ਨੂੰ ਮੈਂ ਲੈਟਰ ਨਾਲ ਚਲਾਉਂਦਾ ਪਿਆ, ਚੱਕਰੀ ਸਿੱਧਾ ਵੱਜੀ ਆ ਕੇ ਇੱਥੇ। ਮੈਨੂੰ ਪਤਾ ਸੀਗਾ ਵੀ ਮੇਰੇ ਸੇਕ ਚੜੂਗਾ। ਮੈਂ ਕਿਹਾ ਚਲ ਕੋਈ ਨਾ, ਬਾਅਦ ਚ ਦੇਖਿਓ।
ਪਈਆਂ ਨੇ ਮੋਮਬੱਤੀਆਂ।
ਆਇਓ।
ਇਹ ਲੈ ਲਓ ਇੱਕ ਅੱਧਾ ਪੈਕਟ ਹੋਰ।
ਛੋਟੀ ਛੋਟੀਆਂ ਨੇ ਚੱਕਰੀਆਂ।
ਇੱਧਰ ਆ ਜਾ।
ਦੋ ਮਿੰਟ ਚੱਲਣੀ ਆ।
ਕੀ ਲੈਣਾ ਲੈ ਲਾ।
ਵੀਰੇ, ਕਿੰਨੇ ਦਾ? ਮੈਂ ਤਾਂ ਲੈ ਲਿਆ ਪੰਜਾਹ ਪੰਦਰਾਂ ਰੁਪਏ ਦਾ।
ਜ਼ਿਆਦਾ ਵੱਡੇ ਵੱਡੇ ਨਾ ਲਿਓ, ਛੋਟੇ ਛੋਟੇ ਹੀ ਲਿਓ।
ਬਈ ਆਪਾਂ ਦੋਨਾਂ ਆਪਾਂ ਦੋਨਾਂ ਨੇ।
ਲੈ ਲਿਆ ਪੁੱਤ? ਦੇਖੋ ਜੀ, ਆਪਣੇ ਵੀ ਰੋਡ ਤੇ ਕਿੰਨੀ ਰੌਣਕ ਆ। ਬਸ ਮੈਂ ਕਦੇ ਹੁਣ ਬਾਹਰ ਨਿਕਲੀ ਨਹੀਂ, ਮੈਨੂੰ ਤਾਂ ਨਹੀਂ ਪਤਾ ਲੱਗਿਆ।
ਹਾਂਜੀ, ਆਪਾਂ ਬਾਜ਼ਾਰ ਜਾ ਆਏ, ਦਿਵਾਲੀ ਦੀ ਸ਼ੋਪਿੰਗ ਕਰ ਆਏ ਜੀ, ਜਿਹੜਾ ਕੁਛ ਲਿਆਉਣਾ ਸੀ। ਤੇ ਨਾ ਇੱਦਾਂ ਹੀ ਬਲੌਗ ਨਾਲ ਬਣੇ ਰਹੋ, ਬਾਕੀ ਆਪਾਂ ਕੱਲ੍ਹ ਨੂੰ ਪਾਵਾਂਗੇ। ਤੇ ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਬਲੌਗ ਨਾਲ, ਬਣੇ ਰਹੋ ਜੀ।